ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦੀ ਦਾ ਨਿੱਘ ਮਾਣਦੇ ਹਾਂ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸਾਂਸਦ ਡਾ. ਅਮਰ ਸਿੰਘ ਨੇ ਅੱਜ ਅਮਲੋਹ ਹਲਕੇ ਦੇ ਬੀਤੇ ਦਿਨੀਂ ਜੰਮੂ ਕਸ਼ਮੀਰ ਵਿੱਚ ਸ਼ਹੀਦ ਹੋਏ ਹਰਵਿੰਦਰ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਉਨ੍ਹਾਂ ਦੇ ਨਾਲ ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਵੀ ਹਾਜ਼ਰ। ਉਨ੍ਹਾਂ ਆਖਿਆ ਕਿ ਜੇ ਅਸੀਂ ਅੱਜ ਸੁੱਖ ਦੀ ਨੀਂਦ ਸੌਂਦੇ ਹਾਂ ਤਾਂ ਸਿਰਫ਼ ਇਨ੍ਹਾਂ ਸ਼ਹੀਦਾਂ ਦੀ ਬਦੌਲਤ ਹੈ।
ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਹਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਔਰ ਬਹੁਤ ਸ਼ਹੀਦ ਹੋਏ ਨੇ। ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੂੰ ਕਹਿਣ ਆਏ ਸੀ ਕਿ ਭਾਈ, ਤੁਹਾਡੇ ਨਾਲ ਹਰ ਘੜੀ ਅਸੀਂ ਖੜ੍ਹੇ ਹਾਂ ਔਰ ਜਿੱਥੇ ਕਿਤੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ, ਦਿੱਕਤ ਹੋਊਗੀ, ਮੈਂ ਚਾਹੇ ਕੇਂਦਰ ਸਰਕਾਰ ਤੋਂ ਕੁਛ ਕਰਾਉਣਾ ਹੋਵੇ, ਚਾਹੇ ਪੰਜਾਬ ਸਰਕਾਰ ਤੋਂ, ਸਭ ਕੁਛ ਅਸੀਂ ਪਰਿਵਾਰ ਦੀ ਮਦਦ ਲਈ ਕਰਵਾ ਕੇ ਦਿਆਂਗੇ।
ਆਪ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਪਿੰਡ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ, ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ, ਸਾਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ, ਉਹਨਾਂ ਦੇ ਪਰਿਵਾਰ ਦੇ ਨਾਲ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪ੍ਰਗਟਾਵਾ ਪ੍ਰਗਟਾਵਾ ਕਰਨ ਆਈ ਹੈ। ਔਰ ਅੱਜ ਮਨ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ, ਕਿਉਂਕਿ ਜ਼ਿੰਦਗੀ 'ਚ ਇਹਨਾਂ ਨੇ ਬਹੁਤ ਔਕੜਾਂ ਸਹਿ ਕੇ ਔਰ ਇਸ ਪੈਗਾਮ 'ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ 'ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਬਰਸਾਉਂਦੇ ਹੋਏ ਔਰ ਸ਼ਹਾਦਤ ਦਿੱਤੀ, ਗ੍ਰਨੇਡ ਆ ਕੇ ਵੱਜਿਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ, ਦੋ ਨੌਜਵਾਨ ਸਾਥੀ ਸ਼ਹੀਦ ਹੋਏ ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ ਦਸ ਗਿਆਰਾਂ ਫੱਟੜ ਹੋਏ ਹਨਗੇ। ਔਰ ਮੈਂ ਸਮਝਦਾ ਇਹੀ ਅਸੀਂ ਆਪਣੇ ਆਪ ਨੂੰ ਸਿਰ ਉੱਚਾ ਮਹਿਸੂਸ ਕਰਦੇ ਹਾਂ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ 'ਚ ਅਸੀਂ ਅੱਗੇ ਬਕਾਇਦਾ ਉਹਨਾਂ ਨਾਲ ਖੜ੍ਹ ਕੇ ਉਹਨਾਂ ਦੀ ਮੰਗਾਂ ਪੂਰੀ ਕਰਾਉਣ ਦਾ ਉਪਰਾਲਾ ਕਰਾਂਗੇ। ਔਰ ਪਰਿਵਾਰ ਨੇ ਮੰਗ ਕੀਤੀ ਸੀ, ਜਿੱਥੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ, ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ 'ਚ ਯਾਦਗਾਰੀ ਗੇਟ ਲਗਾਇਆ ਜਾਏ। ਔਰ ਕਾਂਗਰਸ ਦੀ ਸਰਕਾਰ ਵੇਲੇ ਦੋ ਹਜ਼ਾਰ ਦੋ ਦੋ ਹਜ਼ਾਰ ਸੱਤ 'ਚ ਅਸੀਂ ਬਕਾਇਦਾ ਸਦਨ 'ਚ ਪਾਸ ਕੀਤਾ ਸੀ ਕਿ ਕੋਈ ਵੀ ਸਾਡਾ ਫੌਜ ਫੌਜੀ ਭਰਾ ਸ਼ਹੀਦ ਹੁੰਦਾ ਹੈ, ਦੇਸ਼ ਲਈ ਸ਼ਹਾਦਤ ਦਿੰਦਾ ਹੈ, ਤਾਂ ਉਹਦੇ ਲਈ ਇੱਕ ਕਰੋੜ ਰੁਪਏ ਦਾ ਐਲਾਨ ਸਰਕਾਰ ਨੂੰ ਦੇਣਾ ਪੈਂਦਾ। ਔਰ ਸਰਕਾਰ, ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਇਹ ਜਲਦੀ ਉਪਰਾਲਾ ਕਰੇ ਤਾਂ ਕਿ ਇਸ ਪਰਿਵਾਰ ਨੂੰ, ਚਾਹੇ ਉਹ ਮਾਸੂਮ ਜ਼ਿੰਦਗੀ ਅਸੀਂ ਵਾਪਸ ਨਹੀਂ ਲਿਆ ਸਕਦੇ, ਲੇਕਿਨ ਪਰਿਵਾਰ ਨੂੰ ਸਹਾਰੇ ਦੇ ਰੂਪ 'ਚ ਅਸੀਂ ਸਹਾਰਾ ਬਣ ਸਕੀਏ ਔਰ ਜਿਹੜੀ ਉਹਨਾਂ ਦੀ ਮੰਗਾਂ ਹਨ, ਉਹ ਲੋੜਾਂ ਹਨ, ਉਹ ਪੂਰੀਆਂ ਕਰਨ ਦਾ ਉਪਰਾਲਾ ਕਰ ਸਕੀਏ।